ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ V9 Punjabi channel ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਦਾ ਨਾਰਥ punjabi news show, ਜਿੱਥੇ ਗੱਲਬਾਤ ਕੈਨੇਡਾ ਤੇ ਅਮਰੀਕਾ ਦੀਆਂ ਤਮਾਮ ਵੱਡੀਆਂ ਖਬਰਾਂ ਦੀ ਕਰਾਂਗੇ। ਸਭ ਤੋਂ ਪਹਿਲਾਂ ਸ਼ੋਅ ਵਿੱਚ ਸਵਾਗਤ ਕਰ ਲੈਂਦੇ ਹਾਂ mandeep singh tut ਦਾ। ਮਨਦੀਪ ਜੀ, ਬਹੁਤ-ਬਹੁਤ ਸਵਾਗਤ ਹੈ।
ਜਿੰਦਰ ਜੀ, ਤੁਹਾਨੂੰ ਵੀ ਤੇ V9 Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਨਵੇਂ ਸਾਲ ਦਾ 2026 ਦਾ ਆਪਣਾ ਪਹਿਲਾ ਪ੍ਰੋਗਰਾਮ ਆ। ਸੋ ਹਾਲਾਂਕਿ ਕਈ ਥਾਵਾਂ ਤੇ ਅੱਜ 2 ਤਰੀਕ ਵੀ ਹੋ ਗਈ ਹੋਣੀ ਆ, ਪਰ ਸਾਡੇ ਅੱਜ ਹਲੇ 1 ਤਰੀਕ ਦੀ ਸ਼ਾਮ ਹੀ ਆ। ਸੋ ਇੱਕ ਵਾਰੀ ਫੇਰ ਦਰਸ਼ਕਾਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ।
ਜੀ, ਤੇ ਨਾਲ ਹੀ ਹੁਣ ਜ਼ਿਕਰ ਕਰਦੇ ਹਾਂ ਵੀ ਕਿਹੜੀਆਂ ਅੱਜ ਦਾ ਦਿਨ ਖਬਰਾਂ ਸਾਹਮਣੇ ਆਈਆਂ ਨੇ ਤੇ ਉਸ ਦੇ ਵਿੱਚ ਗੱਲ ਕਰਾਂਗੇ ਕਿ ਕਿਹੜੇ ਵੱਡੇ ਬਦਲਾਵ ਨਵੇਂ ਸਾਲ ਤੋਂ ਜਿਹੜੇ ਅਮਰੀਕਾ ਦੇ ਵਿੱਚ ਸ਼ੁਰੂ ਹੋਣ ਜਾ ਰਹੇ ਨੇ, ਡੋਨਲਡ ਟਰੰਪ ਵੱਲੋਂ ਕਿਹਨਾਂ ਦਾ ਐਲਾਨ ਕੀਤਾ ਗਿਆ। ਤੇ ਨਾਲ ਦੀ ਨਾਲ ਗੱਲ ਕਰਾਂਗੇ ਟਰੱਕ ਡਰਾਈਵਰਾਂ ਦੇ ਨਾਲ ਜੁੜੀ ਹੋਈ ਖਬਰ ਦੀ। ਇਸ ਵੇਲੇ ਕਾਫੀ ਜ਼ਿਆਦਾ ਸ਼ਸ਼ੋਪੰਜ ਬਣੀ ਹੋਈ ਹੈ ਵੀ ਕੈਲੀਫੋਰਨੀਆ ਨੇ ਅੱਗੇ ਜਿਹੜੀ ਹੈ ਉਹ CDL ਜਿਹੜੇ ਨਾਨ ਡੋਮਿਸਾਈਲ ਉਹਦੇ ਸੰਬੰਧ ਵਿੱਚ ਮਿਆਦ ਵਧਾ ਦਿੱਤੀ ਹੈ ਜਾਂ ਰੋਕ ਲੱਗ ਗਈ ਹੈ। ਇਸ ਦੇ ਉੱਪਰ ਜੋ ਕਲੈਰਿਟੀ ਹੈ ਉਹ ਜ਼ਰੂਰ ਸਾਂਝੀ ਕਰਾਂਗੇ ਤੇ ਤੁਹਾਡੇ ਵਾਲੇ ਪਾਸੇ ਤੋਂ ਕਿਹੜੀਆਂ ਖਬਰਾਂ ਨੇ?
ਜੀ ਬਿਲਕੁਲ, ਇੱਕ ਅਹਿਮ ਖਬਰ ਇੰਦਰਪ੍ਰੀਤ ਜੀ, ਜੋ ਵੈਨਕੂਵਰ ਏਅਰਪੋਰਟ ਤੋਂ ਏਅਰ ਇੰਡੀਆ ਦੇ ਜਿਹੜੇ ਪਾਇਲਟ ਨੂੰ ਡਿਟੇਨ ਕੀਤਾ, ਉਹਦੇ ਸੰਬੰਧੀ ਅਪਡੇਟ ਆਈ, ਉਹਦੇ ਤੇ ਗੱਲਬਾਤ ਕਰਾਂਗੇ ਵੀ ਕਿਸ ਤਰੀਕੇ ਨਾਲ ਜੋ ਇੱਕ ਬੇਹੱਦ ਗੰਭੀਰ ਮਾਮਲਾ ਏਅਰ ਇੰਡੀਆ ਦਾ ਪਾਇਲਟ ਜਿਸ ਤੇ ਦੋਸ਼ ਲੱਗੇ ਨੇ ਕਿ ਉਸਨੇ ਉਡਾਣ ਤੋਂ ਪਹਿਲਾਂ ਸ਼ਰਾਬ ਪੀਤੀ ਹੋਈ ਸੀ, ਜਿਸ ਨੂੰ ਡਿਟੇਨ ਕੀਤਾ ਗਿਆ, ਉਸ ਸੰਬੰਧੀ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ surrey ਦੇ ਵਿੱਚ ਗੋਲੀ ਚੱਲਣ ਦੀ ਘਟਨਾ ਵਾਪਰੀ ਆ ਤੇ ਨਾਲ ਦੀ ਨਾਲ ਇੱਕ ਅੱਜ ਸੜਕ ਹਾਦਸਾ ਵੀ ਵਾਪਰਿਆ ਵੱਡਾ, ਜਿਸ ਦੇ ਵਿੱਚ 3 ਜਣੇ ਜ਼ਖਮੀ ਹੋਏ ਨੇ, ਉਸ ਦੇ ਉੱਤੇ ਗੱਲਬਾਤ ਕਰਾਂਗੇ ਤੇ ਹੋਰ ਕੁਝ ਖਾਸ ਖਬਰਾਂ ਕੈਨੇਡਾ ਦੀਆਂ, ਉਹਨਾਂ ਉੱਤੇ ਗੱਲਬਾਤ ਸਾਂਝੀ ਕਰਾਂਗੇ। ਪਰ ਸਭ ਤੋਂ ਪਹਿਲਾਂ ਸ਼ੁਰੂਆਤ ਇੰਦਰਪ੍ਰੀਤ ਜੀ ਆਪਾਂ ਅਮਰੀਕਾ ਤੋਂ ਕਰ ਲੈਂਦੇ ਹਾਂ ਤੁਹਾਡੇ ਵਾਲੇ ਪਾਸਿਓਂ। ਸੋ ਕਾਫੀ ਬਦਲਾਵ ਜਿਹੜੇ ਹੁਣ ਤੱਕ ਅਸੀਂ ਦੇਖੇ ਨੇ ਪਿਛਲੇ 2025 ਦੇ ਵਿੱਚ, ਆਪਾਂ ਕੱਲ੍ਹ ਹੀ ਜ਼ਿਕਰ ਕਰਕੇ ਹਟਿਆ ਵੀ ਕਿਹੜੇ ਬਦਲਾਵ ਅਸੀਂ ਦੇਖੇ ਨੇ, ਵੱਡੇ ਤੋਂ ਵੱਡੇ ਬਦਲਾਵ ਹੋਏ ਨੇ। ਸੋ ਇਹ ਦੱਸੋ ਕਿ ਹੁਣ ਨਵੇਂ ਸਾਲ ਦੇ ਵਿੱਚ 2026 ਦੇ ਵਿੱਚ ਕਿਹੜੇ 5 ਵੱਡੇ ਬਦਲਾਵ ਨੇ ਜੋ immigration ਦੇ ਮਾਮਲੇ 'ਚ ਹੋਣ ਜਾ ਰਹੇ ਨੇ ਤੇ ਜੋ ਲਗਭਗ ਸਾਰੇ ਹੀ ਜੋ ਲੋਕਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ, ਕਿਉਂਕਿ ਪਹਿਲਾਂ ਅਸੀਂ ਦੇਖਦੇ ਸੀ ਕਿ ਲੋਕ ਸੋਚਦੇ ਸੀ ਜੇ ਟਰੰਪ ਆ ਵੀ ਗਿਆ ਤਾਂ ਅਸੀਂ ਤਾਂ ਪੱਕੇ ਹਾਂ ਜੀ, ਅਸੀਂ ਸਿਟੀਜ਼ਨ ਹਾਂ, ਸਾਡੇ ਕੋਲ ਗ੍ਰੀਨ ਕਾਰਡ ਆ, ਸਾਡੇ ਤੇ ਕੀ ਅਸਰ ਹੋਣਾ। ਹੁਣ ਅਸੀਂ ਦੇਖ ਸਕਦੇ ਹਾਂ ਕਿ ਅਸਰ ਸਾਰਿਆਂ ਤੇ ਹੋ ਰਿਹਾ। ਸੋ ਹੁਣ ਦੱਸਿਓ ਵੀ ਅਗਲੇ ਸਾਲ ਜਿਹੜੇ 5 ਇਹ ਕਾਨੂੰਨ ਇਫੈਕਟ 'ਚ ਆਉਣੇ ਨੇ, ਅਗਲੇ ਸਾਲ ਨਹੀਂ ਮਾਫ ਕਰਨਾ, ਇਸ ਸਾਲ ਦੇ ਵਿੱਚ ਜਿਹੜਾ ਅੱਜ ਤੋਂ ਸ਼ੁਰੂ ਹੋ ਗਿਆ, ਇਹ 'ਚ ਦੱਸਿਓ ਹੁਣ ਕਿਹੜੇ 5 ਵੱਡੇ ਬਦਲਾਵ ਨੇ।
ਜੀ ਬਿਲਕੁਲ ਮਨਦੀਪ ਜੀ, ਬਹੁਤ ਸਾਰੀਆਂ ਚੇਂਜਸ, ਬਦਲਾਵ ਜਿਹੜੇ ਨੇ ਉਹ ਇਸ ਸਾਲ ਤੋਂ, ਅੱਜ ਤੋਂ ਹੋਣ ਜਾ ਰਹੇ ਨੇ। immigration ਦੇ ਪੱਖ ਤੋਂ ਖਾਸ ਤੌਰ ਦੇ ਉੱਪਰ ਗੱਲਬਾਤ ਕਰਾਂਗੇ। H1B visa ਦੇ ਵਿੱਚ ਜਿਹੜੇ ਬਦਲਾਵ ਦੇਖਣ ਨੂੰ ਮਿਲਣਗੇ, ਇਸ ਤੋਂ ਇਲਾਵਾ ਜਿਹੜੀ ਨਾਨ ਸਿਟੀਜ਼ਨ ਤੇ ਜਿਹੜੇ ਅਮਰੀਕਾ ਦੇ ਵਿੱਚ ਜਿਹੜੇ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਲੋਕ ਨੇ, ਉਹਨਾਂ ਵਾਸਤੇ ਇੱਕ ਬਦਲਾਵ ਹੋਣ ਜਾ ਰਿਹਾ ਹੈ। ਜਦੋਂ ਅਮਰੀਕਾ ਛੱਡਣਗੇ ਤੇ ਜਦੋਂ ਅਮਰੀਕਾ ਦੇ ਵਿੱਚ ਦਾਖਲ ਹੋਣਗੇ ਤਾਂ ਇੱਥੇ ਜਿਹੜਾ ਹੈ ਉਹਨਾਂ ਦੀ ਫੋਟੋ ਤਸਵੀਰ ਜਿਹੜੀ ਹੈ ਉਹ ਖਿੱਚੀ ਜਾਏਗੀ। ਕੁਝ ਸਥਿਤੀਆਂ ਦੇ ਵਿੱਚ ਜਿਹੜੇ ਫਿੰਗਰਪ੍ਰਿੰਟਸ ਵੀ ਲਏ ਜਾ ਸਕਦੇ ਨੇ। ਇਹ ਗੱਲ ਪਹਿਲਾਂ ਹੀ ਇਸ ਦੇ ਉੱਪਰ ਚਰਚਾ ਹੋਣ ਲੱਗੀ ਸੀ, ਪਰ ਇਹ ਲਾਗੂ ਹੁਣ ਜਾਣੀ ਕਿ ਸਾਲ 2026 ਇਸ ਸਾਲ ਤੋਂ ਹੋਣ ਜਾ ਰਿਹਾ ਹੈ। ਇਹ ਜਿਵੇਂ ਮੈਂ ਇੱਕ ਵਾਰ ਫਿਰ ਤੋਂ ਸਪਸ਼ਟ ਕਰਦਾ ਕਿ ਜਿਹੜੇ ਨਾਨ ਸਿਟੀਜ਼ਨ ਤੇ ਜਿਹੜੇ ਗ੍ਰੀਨ ਕਾਰਡ ਹੋਲਡਰਸ ਨੇ, ਜਿਹੜੇ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਇਹ ਉਹਨਾਂ ਦੇ ਵਾਸਤੇ ਅਪਡੇਟ ਹੈ।
ਇਸ ਤੋਂ ਇਲਾਵਾ ਜਿਹੜਾ ਹੋਮਲੈਂਡ ਸਿਕਿਉਰਿਟੀ ਵੱਲੋਂ ਗੱਲ ਕਹੀ ਸੀ, ਉਹ ਕਹਿੰਦੇ ਵੀ ਜਿਹੜੇ ਵੀ ਫੋਰਨ ਟੂਰਿਸਟ ਦੂਜੇ ਦੇਸ਼ ਤੋਂ ਅਮਰੀਕਾ ਦੇ ਵਿੱਚ ਆਉਣ ਵਾਲੇ ਲੋਕ ਨੇ, ਉਹਨਾਂ ਨੂੰ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਸੋਸ਼ਲ ਮੀਡੀਆ ਦੀ ਜਾਣਕਾਰੀ ਸਾਂਝੀ ਕਰਨੀ ਪਏਗੀ। ਇਸ ਦੇ ਵਿੱਚ ਇਹ ਵੀ ਚਰਚਾ ਹੋ ਰਹੀ ਸੀ ਵੀ ਜਿਹੜਾ ਤੁਹਾਡਾ ਸੋਸ਼ਲ ਮੀਡੀਆ ਦਾ ਅਕਾਊਂਟ ਹੈ ਉਹ ਪਬਲਿਕ ਹੋਣਾ ਚਾਹੀਦਾ ਹੈ। 5 ਸਾਲਾਂ ਦੀ ਹਿਸਟਰੀ ਜਿਹੜੀ ਹੈ ਉਹ ਸਾਂਝੀ ਕਰਨੀ ਪਏਗੀ। ਉਸ ਦੀ ਵਰਤੋਂ ਕਰਦਿਆਂ ਹੀ ਇਹ ਤੈਅ ਕੀਤਾ ਜਾਏਗਾ ਕਿ ਜਿਹੜੇ ਆਉਣ ਵਾਲੇ ਲੋਕ ਨੇ ਉਹਨਾਂ ਨੂੰ ਅਮਰੀਕਾ ਦੇ ਵਿੱਚ ਵੀਜ਼ਾ ਦਿੱਤਾ ਜਾਣਾ ਹੈ, ਉਹਨਾਂ ਨੂੰ ਐਂਟਰੀ ਦਿੱਤੀ ਜਾਣੀ ਹੈ ਕਿ ਜਾਂ ਉਸ ਨੂੰ ਰਿਜੈਕਟ ਕੀਤਾ ਜਾਏਗਾ। ਤੇ ਇੱਕ ਜਿਹੜੀ ਬਹੁਤ ਵੱਡੀ ਅਪਡੇਟ ਇਸ ਨੂੰ ਮੰਨ ਸਕਦੇ ਹਾਂ ਵੀ $1 ਮਿਲੀਅਨ ਦਾ ਜਿਹੜਾ ਗੋਲਡ ਕਾਰਡ ਡੋਨਲਡ ਟਰੰਪ ਵੱਲੋਂ ਜਾਰੀ ਕੀਤਾ ਗਿਆ ਸੀ, ਜਾਰੀ ਕਰਨ ਦੇ ਬਾਰੇ ਐਲਾਨ ਪਿਛਲੇ ਸਾਲ ਕਰ ਦਿੱਤਾ ਗਿਆ। ਉਹ ਕਹਿੰਦੇ ਵੀ ਇਹ ਰਾਹ ਹੋਏਗਾ ਸਿਟੀਜ਼ਨਸ਼ਿਪ ਹਾਸਲ ਕਰਨ ਵਾਸਤੇ, ਜਿਸ ਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਵੀ $1 ਮਿਲੀਅਨ ਦਿਓ, ਮੇਰਾ ਜਿਹੜਾ ਗੋਲਡ ਕਾਰਡ ਹੈ ਉਸ ਨੂੰ ਹਾਸਲ ਕਰੋ ਤੇ ਫਿਰ ਤੁਸੀਂ ਜਿਹੜੀ ਹੈ ਉਹ ਸਿਟੀਜ਼ਨਸ਼ਿਪ ਅਮਰੀਕਾ ਦੀ ਹਾਸਲ ਕਰ ਸਕਦੇ ਹੋ। ਵੱਡੀ ਰਕਮ ਜਿਹੜੀ ਤੈਅ ਕੀਤੀ ਗਈ, ਕਾਰਡ ਵੀ ਉਹਨਾਂ ਵੱਲੋਂ ਜਾਰੀ ਕਰ ਦਿੱਤਾ ਗਿਆ। ਕਾਰਡ ਜਿਹੜਾ ਉਹ ਗੋਲਡਨ ਰੰਗ ਦਾ ਹੈ, ਉਸ ਦੇ ਉੱਪਰ ਡੋਨਲਡ ਟਰੰਪ ਦੀ ਸਟੈਚੂ ਆਫ ਲਿਬਰਟੀ ਦੀ ਜਿਹੜੀ ਤਸਵੀਰ ਛਪੀ ਹੋਈ ਹੈ ਤੇ ਨਾਲ ਦੀ ਨਾਲ ਇਸ ਨੂੰ ਜਿਹੜਾ ਟਰੰਪ ਗੋਲਡ ਕਾਰਡ ਦਾ ਨਾਮ ਦਿੱਤਾ ਗਿਆ ਹੈ, ਦਸਤਖਤ ਵੀ ਇਸ ਦੇ ਉੱਪਰ ਕੀਤੇ ਗਏ ਨੇ। ਇਹ ਜਿਹੜਾ ਹੈ ਉਹ ਵੱਡੇ ਜਿਹੜੇ ਬਿਜ਼ਨਸਮੈਨ ਨੇ ਉਹਨਾਂ ਨੂੰ ਆਧਾਰ ਬਣਾ ਕੇ ਮੰਨਿਆ ਜਾ ਰਿਹਾ ਵੀ ਇਸ ਨੂੰ ਲਾਂਚ ਕੀਤਾ ਹੈ, ਜਿਸ ਦੇ ਨਾਲ ਜਿਹੜੇ ਇੰਨੀ ਵੱਡੀ ਰਕਮ ਜੇਕਰ ਕੋਈ ਦਿੰਦਾ ਹੈ ਤਾਂ ਉਹਨੂੰ ਅਮਰੀਕਾ ਦੇ ਵਿੱਚ ਆਉਣ ਦਾ ਤੇ ਸਿਟੀਜ਼ਨਸ਼ਿਪ ਹਾਸਲ ਕਰਨ ਦਾ ਜਿਹੜਾ ਇੱਕ ਰਾਹ ਮੁਹੱਈਆ ਕਰਵਾਇਆ ਜਾਏਗਾ। ਤੇ ਨਾਲ ਦੀ ਨਾਲ ਜਿਹੜਾ US citizenship ਦੇ ਵਿੱਚ ਵੀ ਇਸ ਸਾਲ ਤੋਂ ਬਦਲਾਵ ਹੋਣਗੇ, ਜਿੱਥੇ ਕੁਝ ਵੱਧ ਸਵਾਲਾਂ ਦੇ ਜਿਹੜੇ ਜਵਾਬ ਦੇਣੇ ਜ਼ਰੂਰੀ ਹੋਣਗੇ। ਇਸ ਟੈਸਟ ਦੇ ਵਿੱਚ ਕੁੱਲ ਜਿਹੜੇ 20 ਸਵਾਲ ਹੁੰਦੇ ਨੇ ਤੇ ਉਹਨਾਂ ਵਿੱਚੋਂ ਹੁਣ ਜਿਹੜੇ 12 ਸਵਾਲ ਨੇ ਉਹਨਾਂ ਦੇ ਸਹੀ ਜਵਾਬ ਦੇਣੇ ਜ਼ਰੂਰੀ ਹੋਣਗੇ। ਜੇਕਰ ਕੋਈ ਇਸ ਤੋਂ ਘੱਟ ਸਵਾਲਾਂ ਦੇ ਸਹੀ ਜਵਾਬ ਦਿੰਦਾ ਹੈ ਤਾਂ ਫਿਰ ਉਸਨੂੰ ਜਿਹੜੀ ਸਿਟੀਜ਼ਨਸ਼ਿਪ ਨਹੀਂ ਮਿਲੇਗੀ। ਇਸ ਦੇ ਵਿੱਚ ਵੀ ਬਦਲਾਵ ਕੀਤਾ ਗਿਆ ਹੈ। ਬਾਕੀ ਹੋਰ ਪੱਖਾਂ ਤੋਂ ਜ਼ਰੂਰ ਸਖਤੀਆਂ ਦੇਖਣ ਨੂੰ ਮਿਲ ਰਹੀਆਂ ਨੇ, ਪਰ ਇਹ ਕੁਝ ਵੱਡੇ ਚੇਂਜਸ ਇਹਨਾਂ ਨੂੰ ਉਹਨਾਂ ਲੋਕਾਂ ਵਾਸਤੇ ਮੰਨਿਆ ਜਾ ਸਕਦਾ ਹੈ ਜਿਹੜੇ ਕਾਨੂੰਨੀ ਤਰੀਕੇ ਦੇ ਨਾਲ ਜਾਂ ਤਾਂ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਜਾਂ ਕਾਨੂੰਨੀ ਤਰੀਕੇ ਦੇ ਨਾਲ ਸਿਟੀਜ਼ਨਸ਼ਿਪ ਹਾਸਲ ਕਰਨਾ ਚਾਹੁੰਦੇ ਨੇ ਜਾਂ ਫਿਰ ਜਿਹੜੇ ਟਰੰਪ ਸਾਹਿਬ ਦਾ ਗੋਲਡ ਕਾਰਡ ਹਾਸਲ ਕਰਨਾ ਚਾਹੁੰਦੇ ਨੇ। ਇਹ ਉਹਨਾਂ ਵਾਸਤੇ ਜਿਹੜੇ ਨਵੇਂ ਨਿਯਮ ਨੇ ਇਸ ਸਾਲ 2026 ਤੋਂ ਜਿਹੜੇ ਲਾਗੂ ਹੋਣ ਜਾ ਰਹੇ ਨੇ।
ਜੀ ਜੀ ਬਿਲਕੁਲ, ਕਾਫੀ ਹੱਦ ਤੱਕ ਅਸੀਂ ਦੇਖ ਸਕਦੇ ਹਾਂ ਕਿ ਗੋਲਡ ਕਾਰਡ ਵਾਲੇ ਤਾਂ ਹਾਲਾਂਕਿ ਕਾਫੀ ਚਰਚਾ ਚੱਲ ਰਹੀ ਹੈ ਤੇ ਆਲਰੇਡੀ ਇੱਕ ਫਿਗਰ ਵੀ ਦੇ ਦਿੱਤਾ ਸੀ ਵੀ ਕਿੰਨੇ ਪੈਸੇ ਉਹਦੇ ਤੇ ਇਕੱਠੇ ਕਰ ਲਏ ਗਏ ਨੇ, ਕਿੰਨੇ ਲੋਕਾਂ ਨੇ ਅਪਲਾਈ ਕਰ ਦਿੱਤਾ। ਸੋ ਵਾਕਈ ਇਹ ਕਾਫੀ ਵੱਡੇ ਬਦਲਾਵ ਨੇ। ਸੋ ਦੇਖਦੇ ਹਾਂ ਹੋਰ ਆਉਣ ਵਾਲੇ ਸਮੇਂ 'ਚ, ਕਿਉਂਕਿ ਇੱਥੇ ਤਾਂ ਟਰੰਪ ਸਾਹਿਬ ਨਹੀਂ ਰੁਕਣ ਵਾਲੇ, ਹੋਰ ਵੀ ਨਵੇਂ ਐਲਾਨ ਹੋਣਗੇ, ਨਵੇਂ ਬਦਲਾਵ ਹੋਣਗੇ, ਉਹਨਾਂ ਤੇ ਵੀ ਸਾਡੀ ਨਜ਼ਰ ਰਹੇਗੀ।
ਜੀ ਬਿਲਕੁਲ। ਮਨਦੀਪ ਜੀ, ਇਸ ਤੋਂ ਬਾਅਦ ਗੱਲ ਕਰਦੇ ਹਾਂ ਕੈਨੇਡਾ ਦੀ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ। ਅਸੀਂ ਤਾਂ ਇਹੀ ਸਾਰਿਆਂ ਨੇ ਦੁਆ ਕੀਤੀ ਸੀ ਵੀ ਆਮ ਹਰ ਕੋਈ ਇਹ ਚਾਹੁੰਦਾ ਵੀ ਜਦੋਂ ਨਵਾਂ ਸਾਲ ਆਉਂਦਾ ਹੈ ਤੇ ਕਿਸੇ ਵੀ ਤਰੀਕੇ ਦੀ ਕੋਈ ਮੰਦਭਾਗੀ ਖਬਰ ਕਿਧਰੋਂ ਸਾਹਮਣੇ ਨਾ ਆਏ, ਪਰ surrey ਦੇ ਵਿੱਚ ਹਾਲਾਤ ਪਿਛਲੇ ਸਾਲ ਵਰਗੇ ਹੀ ਅਸੀਂ ਕਹਿ ਸਕਦੇ ਹਾਂ ਵੀ ਰਹੇ। ਉੱਥੇ ਸ਼ੁਰੂਆਤ ਹੀ ਨਵੇਂ ਸਾਲ ਦੀ ਗੋਲੀ ਚੱਲਣ ਦੇ ਨਾਲ ਹੋਈ ਹੈ। surrey ਦੀ ਇਸ ਖਬਰ ਦੇ ਬਾਰੇ ਜਾਣੂ ਕਰਵਾ ਦਿਓ।
ਬਿਲਕੁਲ ਜੀ, ਸ਼ੁਰੂਆਤ ਤਾਂ ਅਸੀਂ ਨਹੀਂ ਕਹਿ ਸਕਦੇ ਇੰਦਰਪ੍ਰੀਤ ਜੀ, ਕਿਉਂਕਿ ਇਹ ਨਵਾਂ ਸਾਲ ਚੜ੍ਹਨ ਤੋਂ ਸਿਰਫ ਚੰਦ ਘੰਟੇ ਪਹਿਲਾਂ, ਕੁਝ ਕੁ ਘੰਟੇ ਪਹਿਲਾਂ ਜਿਹੜੀ ਘਟਨਾ ਇਹ ਵਾਪਰੀ ਹੈ 31 ਤਰੀਕ ਨੂੰ surrey ਦੇ ਵਿੱਚ, ਜਿੱਥੇ ਇੱਕ ਵਾਰੀ ਫਿਰ ਗੋਲੀ ਚੱਲਣ ਦੀ ਘਟਨਾ ਵਾਪਰੀ ਹੈ ਤੇ ਜੋ ਪਤਾ ਲੱਗ ਰਿਹਾ ਕਿ ਸ਼ਾਇਦ ਇਹ ਵੀ ਫਿਰੌਤੀ ਦੇ ਮਾਮਲੇ ਨਾਲ ਜੁੜਿਆ ਮਾਮਲਾ ਹੋ ਸਕਦਾ। ਸੋ ਕਲੋਵਰਡੇਲ ਦੇ ਏਰੀਏ ਦੇ ਵਿੱਚ ਜੀ, ਜੋ ਕਿ ਕਾਫੀ ਇੱਕ ਪੌਸ਼ ਏਰੀਆ ਹੈ, ਕਲੋਵਰਡੇਲ ਦੇ ਏਰੀਆ ਦੇ ਵਿੱਚ 187 ਸਟਰੀਟ ਤੇ ਐਵਨਿਊ ਦੇ ਨੇੜੇ ਜਿਹੜੀ ਇਹ ਗੋਲੀ ਚੱਲਣ ਦੀ ਘਟਨਾ ਵਾਪਰੀ ਆ ਜੀ, ਜਿੱਥੇ ਦੱਸਿਆ ਜਾ ਰਿਹਾ ਕਿ ਸਵੇਰੇ 4:25 ਤੇ ਇਹ ਗੋਲੀਆਂ ਚੱਲੀਆਂ ਨੇ, ਜਿਸ ਦੇ ਸੰਬੰਧੀ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਆਈ ਮੌਕੇ ਤੇ, ਨੋਟਿਸ ਕੀਤਾ ਗਿਆ ਕਿ ਜਿਹੜੇ ਡਰਾਈਵੇ ਦੇ ਵਿੱਚ ਵਹੀਕਲ ਖੜੇ ਸੀ, ਕਾਰਾਂ ਖੜੀਆਂ ਸੀ ਤੇ ਕੁਝ ਘਰ ਦੇ ਉੱਤੇ ਵੀ ਗੋਲੀਆਂ ਦੇ ਨਿਸ਼ਾਨ ਸੀਗੇ। ਹਾਲਾਂਕਿ ਇਸ ਮਾਮਲੇ ਵਿੱਚ ਹਾਲੇ ਕੋਈ ਹੋਰ ਜਾਣਕਾਰੀ ਸਾਹਮਣੇ ਨਹੀਂ ਆਈ ਆ, ਪਰ ਇਹ ਜ਼ਰੂਰ ਪਤਾ ਲੱਗਿਆ ਕਿ ਪੁਲਿਸ ਵੱਲੋਂ ਜਾਂ ਵੈਸੇ ਚਰਚਾ ਚੱਲ ਰਹੀ ਆ ਕਿ ਇਹ ਮਾਮਲਾ ਜਿਹੜਾ ਫਿਰੌਤੀ ਨਾਲ ਜੁੜਿਆ ਹੋ ਸਕਦਾ। ਪੁਲਿਸ ਵੱਲੋਂ ਹਾਲੇ ਕੋਈ ਹੋਰ ਬਹੁਤੀ ਡਿਟੇਲ ਸਾਹਮਣੇ ਨਹੀਂ ਆਈ, ਪਰ ਇੱਕ ਵਾਰੀ ਫੇਰ ਅਸੀਂ ਦੇਖ ਸਕਦੇ ਹਾਂ ਕਿ ਜਿਹੜੀ ਪੁਰਾਣੇ ਸਾਲ ਦੀ ਸ਼ੁਰੂਆਤ ਜਿਹੜੀ ਆ ਉਹ ਵੀ ਇਸੇ ਹੀ ਜਿਹੜਾ ਗੋਲੀਆਂ ਵਾਲੇ ਮਾਮਲੇ ਤੋਂ ਹੋਈ ਆ। 2025 ਦੇ ਵਿੱਚ ਬਹੁਤ ਸਾਰੇ ਮਾਮਲੇ ਇਹੋ ਜਿਹੇ ਸਾਹਮਣੇ ਆਏ ਸੀਗੇ। ਹੁਣ ਤੱਕ surrey ਦੇ ਵਿੱਚ 100 ਤੋਂ ਉੱਪਰ ਅਜਿਹੇ ਕੇਸ ਚੱਲ ਰਹੇ ਨੇ ਪੁਲਿਸ ਦੇ ਕੋਲ, ਜਿਹਦੇ ਵਿੱਚ ਫਿਰੌਤੀਆਂ ਮੰਗੀਆਂ ਗਈਆਂ ਨੇ ਤੇ ਇਸੇ ਤਰੀਕੇ ਨਾਲ ਤਕਰੀਬਨ 50 ਦੇ ਕਰੀਬ ਅਜਿਹੇ ਮਾਮਲੇ ਨੇ ਜਿਨ੍ਹਾਂ ਵਿੱਚ ਗੋਲੀਆਂ ਵੀ ਚੱਲੀਆਂ ਨੇ। 2025 ਦੇ ਵਿੱਚ ਅਸੀਂ ਦੇਖਿਆ ਕਿ ਕਪਿਲ ਸ਼ਰਮਾ ਦੇ ਕੈਫੇ ਨੂੰ ਵੀ ਤਿੰਨ ਵਾਰ ਨਿਸ਼ਾਨਾ ਬਣਾਇਆ ਗਿਆ, ਹੋਰ ਕਈ ਕਾਰੋਬਾਰੀਆਂ ਨੂੰ ਵਾਰ-ਵਾਰ ਨਿਸ਼ਾਨਾ ਬਣਾਇਆ ਗਿਆ, ਜਿਸ ਸੰਬੰਧੀ ਪੁਲਿਸ ਡਿਟੇਲ ਸਾਂਝੀ ਕਰ ਚੁੱਕੀ ਆ। ਪੁਲਿਸ ਪੰਜਾਬੀ ਵਿੱਚ ਵੀ ਇਸ ਸੰਬੰਧੀ ਜਾਣਕਾਰੀ ਜਾਰੀ ਕਰ ਚੁੱਕੀ ਆ surrey ਪੁਲਿਸ। ਸੋ ਇਹਦੇ ਨਾਲ ਇੰਦਰਪ੍ਰੀਤ ਜੀ, ਇੱਕ ਹੋਰ ਘਟਨਾ ਵਾਪਰੀ ਹੈ ਜੀ। ਇਹ ਘਟਨਾ ਜਿਹੜੀ ਇਹ ਨਵੇਂ ਸਾਲ ਦੀ ਹੈ ਜੀ। ਅੱਜ ਤਕਰੀਬਨ ਜੋ surrey ਪੁਲਿਸ ਵੱਲੋਂ ਇੱਕ ਜਾਣਕਾਰੀ ਜਾਰੀ ਕੀਤੀ ਗਈ ਕਿ ਇੱਕ ਸੜਕ ਹਾਦਸਾ ਵਾਪਰਿਆ, ਜਿਹਦੇ ਵਿੱਚ ਤਿੰਨ ਜਾਣੇ ਜ਼ਖਮੀ ਹੋਏ ਨੇ ਤੇ ਜਿਨ੍ਹਾਂ ਨੂੰ ਹਸਪਤਾਲ ਭੇਜਿਆ ਗਿਆ। ਸੋ ਜੀ 1 ਜਨਵਰੀ ਸ਼ਾਮ 5:20 ਦੀ ਆ, ਜਦੋਂ ਦੱਸਿਆ ਜਾ ਰਿਹਾ ਕਿ ਇੱਕ ਟਰੈਕਟਰ ਟ੍ਰੇਲਰ ਤੇ ਹੋਰ ਦੋ ਪੈਸੇਂਜਰ ਵਹੀਕਲਸ ਦੇ ਵਿੱਚ ਜਿਹੜਾ 194 ਸਟਰੀਟ ਤੇ 32 ਐਵਨਿਊ ਦੇ ਉੱਤੇ ਜਿਹੜਾ ਇਹ ਹਾਦਸਾ ਵਾਪਰਿਆ, ਜਿਹਦੇ ਵਿੱਚ ਤਿੰਨ ਜਾਣੇ ਜ਼ਖਮੀ ਹੋਏ ਨੇ, ਜਿਹਨਾਂ ਨੂੰ ਹਸਪਤਾਲ ਲੈ ਕੇ ਜਾਇਆ ਗਿਆ। ਤੇ ਇਹਦੇ ਵਿੱਚ ਜੋ ਹੁਣ ਤੱਕ ਜਾਣਕਾਰੀ ਸਾਹਮਣੇ ਆਈ ਆ ਕਿ 194 ਸਟਰੀਟ ਤੋਂ ਲੈ ਕੇ 32 ਐਵਨਿਊ 196 ਤੱਕ ਜਿਹੜਾ ਉਹ ਬੰਦ ਕੀਤਾ ਗਿਆ। ਸੋ ਇਸ ਪਾਸੋਂ ਅਸੀਂ ਕਹਿ ਸਕਦੇ ਹਾਂ ਕਿ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਹੈ ਉਹ ਬਹੁਤੀ ਚੰਗੀ ਨਹੀਂ ਹੋਈ, ਜੋ ਸੜਕ ਹਾਦਸਾ ਵਾਪਰਿਆ surrey ਦੇ ਵਿੱਚ, ਜਿੱਥੇ ਤਿੰਨ ਜਣਿਆਂ ਨੂੰ ਹਸਪਤਾਲ ਭੇਜਿਆ ਗਿਆ। ਸੋ ਇਸ ਤਰੀਕੇ ਨਾਲ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਸਾਲ ਦੀ ਸ਼ੁਰੂਆਤ ਹਾਲਾਂਕਿ ਆਲ ਓਵਰ ਤਾਂ ਠੀਕ ਰਿਹਾ, ਲੋਕਾਂ ਨੇ ਬਹੁਤ ਸ਼ਰਧਾ ਨਾਲ ਨਵਾਂ ਸਾਲ ਚੜ੍ਹਾਇਆ। ਖਾਸ ਤੌਰ ਤੇ ਪੰਜਾਬੀ ਕਮਿਊਨਿਟੀ ਦੀ ਗੱਲ ਕਰੀਏ, ਵੱਡੇ ਸ਼ਹਿਰਾਂ ਵਿੱਚ ਵੀ ਸਾਰੇ ਗੁਰਦੁਆਰਿਆਂ ਵਿੱਚ ਜਿਹੜਾ ਸੀ ਉਹ ਬਿਲਕੁਲ ਰਾਤ ਨੂੰ, ਵੈਸੇ ਮੇਰੇ ਖਿਆਲ ਨਾਲ ਅਮਰੀਕਾ ਦੇ ਵਿੱਚ ਵੀ ਇਹੀ ਦੇਖਿਆ ਗਿਆ ਕਿ ਅੱਜ ਕੱਲ੍ਹ ਜਿਹੜਾ ਨਵਾਂ ਸਾਲ ਹੈ ਉਹ ਗੁਰਦੁਆਰੇ ਜਾ ਕੇ ਚੜ੍ਹਾਇਆ ਜਾਂਦਾ, ਤੇ ਇੱਥੇ ਵੀ ਇਸੇ ਤਰੀਕੇ ਨਾਲ surrey ਵਿੱਚ ਵੀ, ਛੋਟੇ ਸ਼ਹਿਰਾਂ ਦੇ ਵਿੱਚ ਵੀ ਲੋਕ ਤਕਰੀਬਨ ਰਾਤ 12 ਵਜੇ ਤੱਕ ਗੁਰਦੁਆਰਿਆਂ ਵਿੱਚ ਰਹੇ ਤੇ ਨਵਾਂ ਸਾਲ ਚੜ੍ਹਾ ਕੇ ਫੇਰ ਹੀ ਵਾਪਸ ਆਏ। ਸੋ ਮੈਨੂੰ ਲੱਗਦਾ ਕਿ ਅਮਰੀਕਾ ਦੇ ਵਿੱਚ ਤੁਹਾਡੇ ਵਾਲੇ ਪਾਸੇ ਵੀ ਇਸੇ ਤਰੀਕੇ ਨਾਲ ਹੀ ਰਿਹਾ। ਸੋ ਪਰ ਇਹ ਸ਼ਾਮ ਹੁੰਦੇ ਹੁੰਦੇ ਜਿਹੜੀ ਘਟਨਾ ਸੀ ਉਹ ਵਾਪਰ ਗਈ।
ਜੀ ਬਿਲਕੁਲ। ਮਨਦੀਪ ਜੀ, ਇਸ ਤੋਂ ਬਾਅਦ ਜਿਹੜੀ ਅਗਲੀ ਖਬਰ ਹੈ ਉਹ ਵੀ ਕਾਫੀ ਜ਼ਿਆਦਾ ਹੈਰਾਨ ਕਰਨ ਵਾਲੀ ਹੈ। ਸੋ ਜਦੋਂ ਕੋਈ ਪਾਇਲਟ ਜਹਾਜ਼ ਉਡਾਉਂਦਾ ਹੈ ਤੇ ਉਸ ਦੇ ਉੱਪਰ ਬਹੁਤ ਸਾਰੀਆਂ ਜ਼ਿੰਦਗੀਆਂ ਜਿਹੜੀਆਂ ਨਿਰਭਰ ਕਰਦੀਆਂ ਨੇ, ਉਸ ਦੇ ਹੱਥ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਉਸ ਵੇਲੇ ਕਹਿ ਸਕਦੇ ਹਾਂ ਵੀ ਜ਼ਿੰਮੇਵਾਰੀ ਹੁੰਦੀ ਹੈ। ਪਰ ਬੜਾ ਅਜੀਬ ਮਾਮਲਾ ਇਸ ਨੂੰ ਮੰਨ ਸਕਦੇ ਹਾਂ ਵੀ ਏਅਰ ਇੰਡੀਆ ਦੇ ਜਹਾਜ਼ ਦੇ ਨਾਲ ਸੰਬੰਧਿਤ ਇਹ ਖਬਰ ਹੈ। ਕਹਿੰਦੇ ਵੀ ਪਾਇਲਟ ਜਿਹੜਾ ਸੀ ਉਹ ਸ਼ਰਾਬ ਪੀ ਕੇ ਜਿਹੜਾ ਉਹ ਉਡਾਨ ਜਿਹੜਾ ਭਰਨ ਲੱਗਾ ਸੀ, ਪਰ ਮੌਕੇ ਦੇ ਉੱਪਰ ਹੀ ਉਸ ਨੂੰ ਪਹਿਲਾਂ ਫੜ ਲਿਆ ਗਿਆ। ਸੋ ਇਸ ਦੇ ਬਾਰੇ ਜਾਣਕਾਰੀ ਦੇ ਦਿਓ।
ਜੀ ਬਿਲਕੁਲ ਜੀ ਇੰਦਰਪ੍ਰੀਤ ਜੀ, ਇਹ ਬਹੁਤ ਹੈਰਾਨ ਕਰਨ ਵਾਲਾ ਜਿਹੜਾ ਮਾਮਲਾ ਉਹ ਵਾਪਰਿਆ ਵਾ ਵੈਨਕੂਵਰ ਏਅਰਪੋਰਟ ਤੇ। ਹਾਲਾਂਕਿ ਇਹ ਖਬਰ ਵੀ ਥੋੜ੍ਹੀ ਲੇਟ ਨਿਕਲੀ ਹੈ ਕਿਉਂਕਿ ਮਾਮਲਾ ਇਹ 23 ਦਸੰਬਰ ਦਾ ਸੀਗਾ, ਪਰ ਹੁਣ ਬੀਤੇ ਦਿਨ ਤੋਂ ਇਸ ਦੀ ਜਿਹੜੀ ਚਰਚਾ ਹੋ ਰਹੀ ਤੇ ਇਹਦੇ ਵਿੱਚ ਜੋ, ਕਿਉਂਕਿ ਪਹਿਲਾਂ ਵੀ ਅਸੀਂ ਦੇਖਿਆ ਵੀ ਕਈ ਵਾਰ ਏਅਰ ਇੰਡੀਆ ਦੀ ਜਿਹੜੀ ਚਰਚਾ ਉਹ ਖਬਰਾਂ 'ਚ ਬਣੀ ਰਹਿੰਦੀ ਆ ਵੱਖ-ਵੱਖ ਕਾਰਨਾਂ ਕਰਕੇ, ਤੇ ਇਸ ਵਾਰ ਇਸ ਪਾਇਲਟ ਕਰਕੇ ਜਿਸ ਦਾ ਨਾਮ ਕੈਪਟਨ ਸੌਰਵ ਕੁਮਾਰ ਦੱਸਿਆ ਜਾ ਰਿਹਾ, ਜਿਸ ਨੂੰ ਡਿਟੇਨ ਕੀਤਾ ਗਿਆ ਵੈਨਕੂਵਰ ਏਅਰਪੋਰਟ ਤੇ ਜਦੋਂ ਇਸ ਦਾ ਟੈਸਟ ਕੀਤਾ ਗਿਆ, ਅਲਕੋਹਲ ਟੈਸਟ, ਤੇ ਇਹ ਅਲਕੋਹਲ ਟੈਸਟ ਜਿਹੜਾ ਸੀ ਉਹ ਦੋ ਵਾਰ ਕੀਤਾ ਗਿਆ ਤੇ ਦੋਨੀ ਵਾਰ ਜਿਹੜਾ ਇਹ ਪੋਜ਼ਿਟਿਵ ਪਾਇਆ ਗਿਆ, ਭਾਵ ਕਿ ਇਸਨੇ ਸ਼ਰਾਬ ਪੀਤੀ ਹੋਈ ਸੀ। ਹੁਣ ਇਹ ਇਸ ਦੀ ਜਿਹੜੀ ਸ਼ਿਕਾਇਤ ਕਿਸੇ ਨੇ ਕੀਤੀ ਜਾਂ ਇਸ ਤੋਂ ਦੀਆਂ ਹਰਕਤਾਂ ਤੋਂ ਪਤਾ ਲੱਗ ਗਿਆ ਜਾਂ ਇਸ ਨੂੰ ਪੀਂਦਿਆਂ ਦੇਖਿਆ, ਕਈ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ। ਪਰ ਜਿਹੜਾ ਸੀ RCMP ਨੇ ਇਸ ਤੇ ਜਿਹੜੇ ਦੋ ਟੈਸਟ ਕੀਤੇ ਸੀਗੇ ਅਲਕੋਹਲ ਦੇ, ਤੇ ਦੋਨੇ ਜਿਹੜੇ ਸੀ ਉਹ ਪੋਜ਼ਿਟਿਵ ਪਾਏ ਗਏ, ਜਿਸ ਤੋਂ ਬਾਅਦ ਇਸ ਨੂੰ ਫਲਾਈਟ ਦੇ ਵਿੱਚੋਂ ਹਟਾ ਦਿੱਤਾ ਗਿਆ ਸੀਗਾ, ਏਅਰਕ੍ਰਾਫਟ ਛੱਡਣ ਲਈ ਕਹਿ ਦਿੱਤਾ ਗਿਆ ਸੀ। ਤੇ ਉਸ ਤੋਂ ਬਾਅਦ ਕਿਸੇ ਹੋਰ ਪਾਇਲਟ ਵੱਲੋਂ ਜਿਹੜੀ ਸੀ ਉਹ ਫਲਾਈਟ ਉਡਾਈ ਗਈ ਜੋ ਇੰਡੀਆ ਦੀ ਵੈਨਕੂਵਰ ਤੋਂ ਭਾਰਤ ਆ ਰਹੀ ਸੀਗੀ। ਸੋ ਹੁਣ ਇਹਦੇ ਮਾਮਲੇ 'ਚ ਜੋ ਇੰਦਰਪ੍ਰੀਤ ਜੀ ਅਪਡੇਟ ਆਈ ਹੈ ਕਿ ਟਰਾਂਸਪੋਰਟ ਕੈਨੇਡਾ ਦੇ ਵੱਲੋਂ ਇੱਕ ਚਿੱਠੀ ਜਿਹੜੀ ਉਹ ਏਅਰ ਇੰਡੀਆ ਨੂੰ ਲਿਖੀ ਗਈ ਹੈ, ਜਿਹਦੇ ਵਿੱਚ ਇਸ ਦਾ ਨਾਮ ਦੱਸਿਆ ਗਿਆ ਕੈਪਟਨ ਸੌਰਵ ਕੁਮਾਰ, ਤੇ ਇਹਦੇ ਵਿੱਚ ਦੱਸਿਆ ਗਿਆ ਵੀ ਕਿਸ ਕਿਸ ਤਰੀਕੇ ਨਾਲ ਜਿਹੜੀਆਂ ਉਹ ਜਿਹੜੇ ਜੋ ਕਾਨੂੰਨ ਨੇ ਉਹਨਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ। ਸੋ ਇਹਦੇ ਵਿੱਚ ਕੁਝ ਜਿਹੜੇ ਨਿਯਮ ਨੇ ਉਹਨਾਂ ਦਾ ਵੀ ਜ਼ਿਕਰ ਕੀਤਾ ਗਿਆ, ਜਿਹਦੇ ਵਿੱਚ ਦੱਸਿਆ ਗਿਆ ਕਿ ਕਿਵੇਂ ਜੇਕਰ ਕਿਸੇ ਨੇ ਸ਼ਰਾਬ ਪੀਤੀ ਆ ਤਾਂ 12 ਘੰਟੇ ਤੱਕ ਉਹ ਕਿਸੇ ਵੀ ਤਰੀਕੇ ਦੇ ਕਰੂ ਮੈਂਬਰ ਦੇ ਵਿੱਚ ਸ਼ਾਮਲ ਨਹੀਂ ਹੋ ਸਕਦਾ। ਇਸ ਤੋਂ ਇਲਾਵਾ ਉਹਨਾਂ ਦਾ ਟੈਸਟ ਹੋਣਾ ਚਾਹੀਦਾ ਆ, ਸ਼ਰਾਬ ਪੀ ਕੇ ਤਾਂ ਕੋਈ ਬਿਲਕੁਲ ਨਹੀਂ ਚਲਾ ਸਕਦਾ। ਸੋ ਇਸ ਤਰੀਕੇ ਦੇ ਕੁਝ ਹੋਰ ਵੀ ਜਿਹੜੇ ਉਹ ਰੂਲ ਦੱਸੇ ਗਏ ਨੇ। ਤੇ ਇਹਦੇ ਵਿੱਚ ਟਰਾਂਸਪੋਰਟ ਕੈਨੇਡਾ ਨੇ ਕਿਹਾ ਕਿ ਆਪਣੇ ਤੌਰ ਤੇ ਇਨਵੈਸਟੀਗੇਸ਼ਨ ਕੀਤੀ ਜਾਵੇ ਤੇ ਨਾਲ ਦੀ ਨਾਲ ਉਹਦੀ ਰਿਪੋਰਟ ਜਿਹੜੀ ਦਿੱਤੀ ਜਾਵੇ ਕਿ ਇਸ ਮਾਮਲੇ 'ਚ ਕੀ ਐਕਸ਼ਨ ਲਿਆ ਗਿਆ ਤਾਂ ਕਿ ਅੱਗੇ ਤੋਂ ਅਜਿਹਾ ਕੁਝ ਨਾ ਹੋਵੇ, ਇਹੋ ਜਿਹੇ ਇੰਸੀਡੈਂਟ ਰੋਕੇ ਜਾਣ। ਸੋ ਇੱਕ ਬਹੁਤ ਹੀ ਗੰਭੀਰ ਮਾਮਲਾ ਸੀ ਇੰਦਰਪ੍ਰੀਤ ਜੀ, ਜਿਹਦੇ ਵਿੱਚ ਇਹ ਜਾਣਕਾਰੀ ਸਾਹਮਣੇ ਆਈ ਹੈ, ਕਿਉਂਕਿ ਤੁਹਾਨੂੰ ਪਤਾ ਕਿ ਕਿੰਨਾ ਸੀਰੀਅਸ ਸੀਗਾ ਇਹ। ਜੇ ਇਸ ਤਰੀਕੇ ਨਾਲ ਇਹ ਫਲਾਈਟ ਲੈ ਕੇ ਜਾਂਦਾ ਤਾਂ ਕਾਫੀ ਕੁਝ ਵਾਪਰ ਸਕਦਾ ਸੀ, ਜਾਂ ਫਿਰ ਵੈਸੇ ਹੀ ਇਹ ਸੇਫ ਅਸੀਂ ਇਹਨੂੰ ਨਹੀਂ ਕਹਿ ਸਕਦੇ।
ਜੀ ਬਿਲਕੁਲ।
ਤੇ ਹੁਣ ਆਪਾਂ ਇੰਦਰਪ੍ਰੀਤ ਜੀ ਗੱਲਬਾਤ ਕਰਦੇ ਹਾਂ ਅਮਰੀਕਾ ਦੀ। ਇੱਕ ਵਾਰੀ ਫਿਰ ਟਰੱਕਿੰਗ ਦੀ ਇੱਕ ਹੋਰ ਚਰਚਾ ਚੱਲ ਰਹੀ ਆ ਜੀ ਕਿ ਕੁਝ ਰਾਹਤ ਆਈ ਆ, ਕੁਝ ਸਟੇ ਲੱਗਾ ਆ, ਕੁਝ ਜਿਹੜੇ ਲਾਇਸੈਂਸ ਦੇ ਸੰਬੰਧੀ ਗੱਲਬਾਤ ਆ। ਸੋ ਦੱਸਿਓ ਕੀ ਜਾਣਕਾਰੀ ਸਾਹਮਣੇ ਆ ਰਹੀ ਹੈ?
ਜੀ ਬਿਲਕੁਲ ਮਨਦੀਪ ਜੀ, ਇਸ ਵੇਲੇ ਜਿਹੜੇ ਟਰਾਂਸਪੋਰਟੇਸ਼ਨ ਸੈਕਟਰੀ ਸ਼ੌਨ ਡਫੀ ਤੇ ਕੈਲੀਫੋਰਨੀਆ ਇੱਕ ਦੂਸਰੇ ਦੇ ਆਹਮੋ ਸਾਹਮਣੇ ਨਜ਼ਰ ਆ ਰਹੇ ਨੇ। ਮੁੱਦਾ ਇਸ ਵੇਲੇ ਫਿਰ ਤੋਂ ਜਿਹੜਾ ਹੈ ਉਹ ਸੀਡੀਐਲ ਦੇ ਸੰਬੰਧ ਦੇ ਵਿੱਚ ਹੈ। ਸੋ ਅਸੀਂ ਸਾਰੇ ਜਾਣਦੇ ਹਾਂ ਵੀ ਇਸ ਵੇਲੇ ਜਿਹੜਾ ਫੈਡਰਲ ਸਰਕਾਰ ਦਾ ਧਿਆਨ ਟਰੱਕਿੰਗ ਦੇ ਉੱਪਰ ਜਾਂ ਫਿਰ ਸੀਡੀਐਲ ਦੇ ਸੰਬੰਧ ਦੇ ਵਿੱਚ ਜ਼ਿਆਦਾ ਹੈ। ਬਹੁਤ ਸਾਰੇ ਜਿਹੜੇ ਸੂਬੇ ਨੇ ਉਹਨਾਂ ਨੂੰ ਇਹ ਗੱਲ ਕਹੀ ਜਾ ਰਹੀ ਹੈ ਵੀ ਜੇਕਰ ਉਹਨਾਂ ਨੇ ਸਖਤੀ ਨਹੀਂ ਕੀਤੀ ਤਾਂ ਫਿਰ ਉਹਨਾਂ ਦੀ ਮਿਲੀਅਨਸ ਦੀ ਜਿਹੜੀ ਫੰਡਿੰਗ ਹੈ ਉਸ ਨੂੰ ਰੋਕਿਆ ਜਾ ਸਕਦਾ ਹੈ। ਕੈਲੀਫੋਰਨੀਆ ਦਾ ਵੀ ਨਾਮ ਇਸ ਲਿਸਟ ਦੇ ਵਿੱਚ ਸੀ, ਜਿੱਥੇ ਕਾਰਵਾਈ ਕਰਦਿਆਂ ਜਿਹੜੀਆਂ ਈਮੇਲਸ ਭੇਜੀਆਂ ਗਈਆਂ ਸੀ 17,000 ਤੋਂ ਵੱਧ ਜਿਹੜੇ ਨਾਨ ਡੋਮਿਸਾਈਲ ਸੀਡੀਐਲ ਹੋਲਡਰਸ ਨੇ। ਮਨਦੀਪ ਜੀ, ਇਸ ਦੇ ਵਿੱਚ ਸਿਰਫ ਟਰੱਕ ਡਰਾਈਵਰਸ ਨਹੀਂ ਬਲਕਿ ਜਿਹੜੀਆਂ ਵੱਡੀਆਂ ਬੱਸਾਂ ਚਲਾਉਣ ਵਾਲੇ ਡਰਾਈਵਰਸ ਨੇ ਉਹ ਵੀ ਆਉਂਦੇ ਨੇ। ਸੋ ਉਹਨਾਂ ਨੂੰ ਲੈਟਰਾਂ ਭੇਜ ਦਿੱਤੀਆਂ ਗਈਆਂ ਵੀ ਜਿਹੜਾ 60 ਦਿਨ ਦੇ ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ ਵੀ ਉਹਨਾਂ ਦੇ ਜਿਹੜੇ ਲਾਇਸੈਂਸ ਨੇ ਉਹ ਰੱਦ ਹੋ ਜਾਣਗੇ। ਪਰ ਬਾਅਦ ਦੇ ਵਿੱਚ ਜਿਵੇਂ ਅਸੀਂ ਵੀ ਪ੍ਰੋਗਰਾਮ ਦੇ ਵਿੱਚ ਸਮੇਂ-ਸਮੇਂ ਤੇ ਜਾਣਕਾਰੀ ਸਾਂਝੀ ਕੀਤੀ ਹੈ ਵੀ ਕਿੰਨਾ ਕੁਝ ਹੋਇਆ, ਅਦਾਲਤ ਦਾ ਜਿਹੜਾ ਸੀ ਉਹ ਰੁਖ ਕੀਤਾ ਗਿਆ, ਜਿਹੜੀ ਸਿੱਖ ਆਰਗੇਨਾਈਜੇਸ਼ਨ ਨੇ ਜਕਾਰਾ ਮੂਵਮੈਂਟ ਦਾ ਇਸ ਦੇ ਵਿੱਚ ਨਾਮ ਸਾਹਮਣੇ ਆ ਰਿਹਾ ਹੈ, ਕੁਝ ਪੰਜਾਬੀ ਜਿਹੜੇ ਸਿਆਸਤ ਦੇ ਨਾਲ ਜੁੜੇ ਹੋਏ ਆਗੂ ਨੇ ਉਹਨਾਂ ਦੇ ਵੀ ਨਾਮ ਸਾਹਮਣੇ ਆ ਰਹੇ ਨੇ, ਜਿਨ੍ਹਾਂ ਵੱਲੋਂ ਸਾਂਝੇ ਤੌਰ ਦੇ ਉੱਪਰ ਜਿਹੜਾ ਅਦਾਲਤ ਦਾ ਰੁਖ ਕੀਤਾ, ਡੀਐਮਵੀ ਨੂੰ ਸੂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਡੀਐਮਵੀ ਨੇ ਇਹ ਐਲਾਨ ਕਰ ਦਿੱਤਾ ਵੀ ਹੋਰ ਜਿਹੜੀ 60 ਦਿਨਾਂ ਦੀ ਐਕਸਟੈਂਸ਼ਨ ਹੈ, ਸਮਾਂ ਹੈ ਉਹ ਦਿੱਤਾ ਜਾ ਰਿਹਾ ਹੈ, ਜਿਸ ਤੋਂ ਇਹ ਭਾਵ ਨਿਕਲਦਾ ਹੈ ਵੀ ਜਿਨ੍ਹਾਂ ਨੂੰ ਚਿੱਠੀਆਂ ਆਈਆਂ ਸੀ ਉਹਨਾਂ ਕੋਲ ਹੁਣ ਮਾਰਚ ਮਹੀਨੇ ਦਾ ਸਮਾਂ ਹੈਗਾ ਆ, ਜਿਹੜੇ ਉਹਨਾਂ ਦੇ ਲਾਇਸੈਂਸ ਉਹ ਵੈਲਿਡ ਰਹਿਣਗੇ। ਉਸ ਤੋਂ ਬਾਅਦ ਜਾਂ ਫਿਰ ਜੋ ਵੀ ਅਦਾਲਤ ਦਾ ਫੈਸਲਾ ਆਏਗਾ ਉਹ ਬਾਕੀ ਚੀਜ਼ਾਂ ਭਵਿੱਖ ਦੇ ਵਿੱਚ ਨੇ ਕੀ ਹੋ ਸਕਦਾ ਹੈ। ਪਰ ਜਦੋਂ ਇਹ ਗੱਲ ਨਿਕਲੀ ਤਾਂ ਉਸ ਤੋਂ ਬਾਅਦ ਜਿਹੜਾ ਸ਼ੌਨ ਡਫੀ ਦਾ ਇੱਕ ਬਿਆਨ ਸਾਹਮਣੇ ਆ ਗਿਆ, ਜੋ ਕਿ ਇਸ ਵੇਲੇ ਸੋਸ਼ਲ ਮੀਡੀਆ ਉੱਪਰ ਵੀ ਕਾਫੀ ਜ਼ਿਆਦਾ ਮੁੱਦਾ ਬਣਿਆ ਹੋਇਆ ਹੈ, ਜਿੱਥੇ ਸ਼ੌਨ ਡਫੀ ਕਹਿੰਦੇ ਵੀ ਇਹ ਕਦੀ ਵੀ ਅਸੀਂ ਇਜਾਜ਼ਤ ਨਹੀਂ ਦਿੱਤੀ, ਇਹ ਕੈਲੀਫੋਰਨੀਆ ਜਿਹੜਾ ਹੈ ਜਾਂ ਗੈਵਿਨ ਨਿਊਸਮ ਨੂੰ ਘੇਰਦਿਆਂ ਉਹਨਾਂ ਨੇ ਕਿਹਾ ਵੀ ਇਹ ਝੂਠ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸੇ ਵੀ ਤਰੀਕੇ ਦੀ ਕੋਈ ਐਕਸਟੈਂਸ਼ਨ ਨਹੀਂ ਦਿੱਤੀ ਗਈ। ਪਰ ਇਹ ਜਦੋਂ ਗੱਲ ਨਿਕਲ ਕੇ ਸਾਹਮਣੇ ਆਈ ਤਾਂ ਉਸੇ ਤਰ੍ਹਾਂ ਹੀ ਹੋਇਆ ਜਿਵੇਂ ਪਹਿਲਾਂ ਰਾਹਤ ਦੀ ਖਬਰ ਆਈ ਸੀ, ਉਸ ਤੋਂ ਬਾਅਦ ਇੱਕਦਮ ਜਿਹੜਾ ਝਟਕਾ ਮਿਲ ਗਿਆ ਤੇ ਫਿਰ ਇਹ ਕਾਫੀ ਜ਼ਿਆਦਾ ਕਹਿ ਸਕਦੇ ਹਾਂ ਵੀ ਬਹੁਤ ਸਾਰੇ ਇਸ ਗੱਲ ਨੂੰ ਲੈ ਕੇ ਲੋਕ ਕਨਫਿਊਜ਼ ਹੋ ਗਏ। ਕਈਆਂ ਨੂੰ ਲੱਗਿਆ ਵੀ ਐਕਸਟੈਂਸ਼ਨ ਨਹੀਂ ਦਿੱਤੀ ਗਈ, ਪਰ ਕਈਆਂ ਨੂੰ ਲੱਗਾ ਕਿ ਨਹੀਂ, ਪਹਿਲਾਂ ਤਾਂ ਇਹ ਐਲਾਨ ਹੋ ਚੁੱਕਿਆ ਸੀ, ਕਿਉਂਕਿ ਜਿਹੜੀਆਂ ਸਿੱਖ ਆਰਗੇਨਾਈਜੇਸ਼ਨ ਜਿਨ੍ਹਾਂ ਵੱਲੋਂ ਕਾਨੂੰਨੀ ਜਿਹੜਾ ਰਾਹ ਚੁਣਿਆ ਗਿਆ ਉਹਨਾਂ ਵੱਲੋਂ ਇਸ ਬਾਰੇ ਜਾਣਕਾਰੀ ਦੇ ਦਿੱਤੀ ਗਈ ਸੀ। ਪਰ ਮਨਦੀਪ ਜੀ, ਇਸ ਵੇਲੇ ਕਾਫੀ ਜ਼ਿਆਦਾ ਜਿਹੜੀ ਮਾਹੌਲ ਇਸ ਤਰ੍ਹਾਂ ਦਾ ਬਣਿਆ ਹੋਇਆ ਹੈ, ਇਹੀ ਜਿਹੜੇ ਸਲਾਹ ਦਿੱਤੀ ਜਾ ਰਹੀ ਹੈ ਐਕਸਪਰਟਸ ਵੱਲੋਂ ਆਪਣੇ ਤੌਰ ਦੇ ਉੱਪਰ ਦੱਸ ਰਹੇ ਨੇ ਕਿ ਕੀ ਉਹਨਾਂ ਨੂੰ ਕਰਨਾ ਚਾਹੀਦਾ ਹੈ ਜਿਨ੍ਹਾਂ ਨੂੰ ਇਹ ਲੈਟਰ ਆਈਆਂ ਸੀ।
ਜੀ।
ਤੇ ਪਰ ਇਸ ਵੇਲੇ ਜਿਹੜੀ ਡੀਐਮਵੀ ਵੱਲੋਂ ਕਿਹਾ ਜਾ ਰਿਹਾ ਵਾ ਉਹਨਾਂ ਨੇ ਐਕਸਟੈਂਸ਼ਨ ਦੇ ਦਿੱਤੀ ਹੈ, ਪਰ ਜਿਹੜੇ ਸ਼ੌਨ ਡਫੀ ਨੇ ਉਹ ਇਸ ਵੇਲੇ ਜ਼ਰੂਰ ਕੈਲੀਫੋਰਨੀਆ ਨੂੰ ਕਹਿ ਰਹੇ ਨੇ ਵੀ ਜੇਕਰ ਤੁਸੀਂ ਐਕਸਟੈਂਸ਼ਨ ਜਿਹੜੀ ਹੈ ਦਿੱਤੀ ਤਾਂ ਤੁਹਾਡੀ ਜਿਹੜੀ ਮਿਲੀਅਨਸ ਦੀ ਫੰਡਿੰਗ ਹੈ ਉਸ ਨੂੰ ਰੋਕ ਦਿੱਤਾ ਜਾਏਗਾ। ਸੋ ਇਹ ਇਸ ਵੇਲੇ ਚੀਜ਼ਾਂ ਚੱਲ ਰਹੀਆਂ ਨੇ, ਪਰ ਐਕਸਟੈਂਸ਼ਨ ਜ਼ਰੂਰ ਦਿੱਤੀ ਗਈ ਹੈ।
ਜੀ
ਸੋ ਇਹ ਵੀ ਹੁਣ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸੰਸਥਾਵਾਂ ਇਸ ਵੇਲੇ ਇਸ ਕੰਮ ਦੇ ਵਿੱਚ ਅੱਗੇ ਨੇ, ਉਹ ਹੋ ਸਕਦਾ ਹੈ ਕਿ ਇਸ ਦੇ ਉੱਪਰ ਕਲੈਰਿਟੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸਾਂਝੀ ਜ਼ਰੂਰ ਕਰਨਗੇ ਵੀ ਅਸਲ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ ਜਾਂ ਕੋਈ ਇਸ ਦੇ ਵਿੱਚ ਬਦਲਾਵ ਹੁੰਦਾ ਹੈ। ਇਹ ਉਹਨਾਂ ਤੋਂ ਜ਼ਰੂਰ ਜਾਣਨਾ ਜ਼ਰੂਰੀ ਹੋਏਗਾ ਤਾਂ ਕਿ ਬਹੁਤ ਸਾਰੇ ਜਿਹੜੇ ਡਰਾਈਵਰ ਜਿਨ੍ਹਾਂ ਨੂੰ ਇਹ ਚਿੱਠੀਆਂ ਆਈਆਂ, ਉਹਨਾਂ ਨੂੰ ਵੀ ਇਹ ਅਸਲ ਦੇ ਵਿੱਚ ਜਾਣਕਾਰੀ ਮਿਲ ਸਕੇ ਵੀ ਵਾਕਈ ਉਹਨਾਂ ਨੂੰ ਇਸ ਵੇਲੇ DMV ਜਾਣ ਦੀ ਲੋੜ ਹੈਗੀ ਹੈ ਜਾਂ ਫਿਰ ਉਹਨਾਂ ਨੂੰ ਐਕਸਟੈਂਸ਼ਨ ਮਿਲ ਗਈ ਹੈ। ਕਿਸੇ ਵੀ ਤਰੀਕੇ ਦੀ ਜਿਹੜੀ ਹੈ ਉਹਨਾਂ ਦੇ ਮਨਾਂ ਦੇ ਵਿੱਚ ਕੋਈ ਕਨਫਿਊਜ਼ਨ ਜਿਹੜੀ ਨਾ ਰਹੇ। ਪਰ ਇਹ ਅੱਜ ਦੀ ਇੱਕ ਹੋਰ ਹੀ ਅਪਡੇਟ ਹੈ ਕਿ ਹੁਣ ਨਿਊਯਾਰਕ ਨੂੰ ਇਸ ਗੱਲ ਦੇ ਉੱਪਰ ਕਿਹਾ ਗਿਆ ਹੈ ਵੀ ਜੇਕਰ ਤੁਸੀਂ ਜਿਹੜੇ ਆਡਿਟ ਦੇ ਵਿੱਚ ਪਾਏ ਗਏ ਨਾਨ ਡੋਮਿਸਾਈਲ ਨੇ ਉਹ ਰੱਦ ਨਹੀਂ ਕੀਤੇ, ਜਿਨ੍ਹਾਂ ਦੇ ਵਿੱਚ ਫਿਰ ਮਿਸਮੈਚ ਦੀ ਗੱਲ ਹੈ, ਤਾਂ ਅਸੀਂ ਤੁਹਾਡੀ ਜਿਹੜੀ ਫੰਡਿੰਗ ਰੋਕ ਦੇਵਾਂਗੇ। ਪਿਛਲੇ ਦਿਨੀ ਜਦੋਂ ਕੋਲੋਰਾਡੋ ਨੂੰ ਇਹ ਗੱਲ ਕਹੀ ਗਈ ਤਾਂ ਉਹਨਾਂ ਨੇ ਫੰਡਿੰਗ ਦੇ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਵੱਲੋਂ 200 ਤੋਂ ਵੱਧ ਜਿਹੜੇ ਨਾਨ ਡੋਮਿਸਾਈਲ ਰੱਦ ਕਰਨ ਦਾ ਐਲਾਨ ਕਰ ਦਿੱਤਾ ਗਿਆ।
ਜੀ
ਪਰ ਦੇਖਦੇ ਹਾਂ ਵੀ ਕੈਲੀਫੋਰਨੀਆ ਸੂਬੇ ਵੱਲੋਂ ਇਸ ਦੇ ਵਿੱਚ ਕੀ ਜਿਹੜਾ ਆਪਣਾ ਪੱਖ ਰੱਖਿਆ ਜਾਂਦਾ ਹੈ।
ਜੀ ਜੀ ਬਿਲਕੁਲ ਇੰਦਰਪ੍ਰੀਤ ਜੀ, ਕਿਉਂਕਿ ਬਹੁਤ ਜਿਹੜੇ ਦੋਸ਼ ਲੱਗ ਰਹੇ ਸੀ ਇਸ ਤਰ੍ਹਾਂ ਟਰੰਪ ਪ੍ਰਸ਼ਾਸਨ ਤੇ ਦੋਸ਼ ਲੱਗੇ, ਉਹ ਜਦੋਂ ਇਹ ਸਾਰਾ ਕੁਝ ਚੱਲ ਰਿਹਾ ਸੀ ਵਰਤਾਰਾ ਤੇ ਦੋਸ਼ ਇਹ ਲੱਗੇ ਸੀ ਕਿ ਜਿਹੜੇ ਖਾਸ ਤੌਰ ਤੇ ਇਮੀਗ੍ਰੈਂਟਸ ਜੁੜੇ ਹੋਏ ਨੇ ਇਸ ਇੰਡਸਟਰੀ ਨਾਲ, ਉਹਨੂੰ ਖਾਸ ਤੌਰ ਤੇ ਨਿਸ਼ਾਨਾ ਬਣਾਇਆ ਜਾ ਰਿਹਾ, ਜਿਹਦੇ ਬਹੁਤ ਸਾਰੇ ਕਾਰਨ ਹੋ ਸਕਦੇ ਆ। ਇੱਕ ਤਾਂ ਸਰਕਾਰ ਦਾ ਵੈਸੇ ਏਜੰਡਾ ਵੀ ਇਹੀ ਆ ਕਿ ਜਿੱਥੇ ਜ਼ਿਆਦਾ ਨਜ਼ਰ ਆਉਂਦੀ ਹੈ ਚੀਜ਼, ਜਿੱਥੇ ਜ਼ਿਆਦਾ, ਕਿਉਂਕਿ ਟਰੱਕਿੰਗ ਇੱਕ ਬਹੁਤ ਵੱਡੀ ਇੰਡਸਟਰੀ ਆ ਔਰ ਟਰੱਕਿੰਗ ਸਭ ਦੀ ਨਜ਼ਰ ਵੀ ਰਹਿੰਦੀ ਆ, ਔਰ ਇੱਥੇ ਜੇਕਰ ਕਾਰਵਾਈ ਹੁੰਦੀ ਆ ਤਾਂ ਉਹਦੇ ਵਿੱਚ ਪਤਾ ਲੱਗਦਾ ਹਾਂ ਵੀ ਸਰਕਾਰ ਨੇ ਜੋ ਕਿਹਾ ਸੀ ਸਰਕਾਰ ਉਹ ਕਰ ਰਹੀ ਆ। ਤੇ ਤਕਰੀਬਨ ਸਾਰਾ ਸਾਲ ਇਹੀ ਜ਼ੋਰ ਲੱਗਾ ਰਿਹਾ ਟਰੰਪ ਹੁਣਾਂ ਦਾ ਪਹਿਲੇ ਆਪਣੇ ਸਾਲ ਦੇ ਵਿੱਚ ਆ ਥੋੜ੍ਹੇ ਦਿਨਾਂ ਤੱਕ, 20 ਦਿਨਾਂ ਤੱਕ ਉਹਨਾਂ ਦੇ ਕਾਰਜਕਾਲ ਨੂੰ ਪੂਰਾ ਇੱਕ ਸਾਲ ਹੋ ਜਾਣਾ, ਕਿਉਂਕਿ 20 ਜਨਵਰੀ ਨੂੰ ਸਹੁੰ ਚੱਕੀ ਸੀ ਉਹਨਾਂ ਨੇ, ਅਹੁਦਾ ਸੰਭਾਲਿਆ ਸੀਗਾ। ਸੋ ਤਕਰੀਬਨ ਉਹਨਾਂ ਦਾ ਇਹ ਜ਼ੋਰ ਲੱਗਾ ਰਿਹਾ ਹੈ ਦਿਖਾਉਣ ਦੇ ਵਿੱਚ ਕਿ ਜੋ ਅਸੀਂ ਕਹਿ ਰਹੇ ਸੀ immigration ਦੇ ਖੇਤਰ ਵਿੱਚ ਉਹ ਅਸੀਂ ਕਰ ਰਹੇ ਹਾਂ, ਉਹੀ ਸਖਤੀ ਕਰ ਰਹੇ ਹਾਂ। ਸੋ ਹੁਣ ਇਸ ਸਾਲ ਦੇ ਵਿੱਚ ਤੁਹਾਨੂੰ ਕੀ ਲੱਗਦਾ, ਕੋਈ ਉਮੀਦ ਹੈ? ਔਰ ਖਾਸ ਤੌਰ ਜਿਹੜੇ ਪ੍ਰਵਾਸੀ ਡਰਾਈਵਰ ਨੇ ਜੋ ਇਸ ਇੰਡਸਟਰੀ ਨਾਲ ਜੁੜੇ ਹੋਏ ਨੇ, ਕਿ ਉਹਨਾਂ ਲਈ ਇਹ ਇੱਕ ਤਾਂ ਰਾਹਤ ਦੀ ਖਬਰ ਦੀ ਚਰਚਾ ਚੱਲਦੀ ਰਹੀ ਆ, ਇਹ ਜੋ ਅਸੀਂ ਕਹਿ ਸਕਦੇ ਹਾਂ ਕਿ ਸਾਲ ਦੀ ਚੰਗੀ ਸ਼ੁਰੂਆਤ ਹੈ, ਪਰ ਆਉਣ ਵਾਲੇ ਸਮੇਂ 'ਚ ਲੱਗਦਾ ਕਿ ਕੁਝ ਹੋਰ ਇਸ ਤਰੀਕੇ ਨਾਲ ਖਬਰਾਂ ਆ ਸਕਦੀਆਂ ਨੇ?
ਮਨਦੀਪ ਜੀ, ਇਸ ਵੇਲੇ ਜਿਹੜੀ ਰਾਹਤ ਦੀ ਖਬਰ ਆਉਣੀ ਬਹੁਤ ਕਹਿ ਸਕਦੇ ਹਾਂ ਵੀ ਔਖਾ ਜਿਹਾ ਲੱਗਦਾ ਹੈ, ਕਿਉਂਕਿ ਇਸ ਵੇਲੇ ਪੂਰਾ ਜਿਹੜਾ ਧਿਆਨ ਹੈ ਉਹ ਟਰੱਕਿੰਗ ਦੇ ਵਿੱਚ ਹੀ ਲੱਗਾ ਹੋਇਆ ਹੈ। ਕਿਉਂਕਿ ਪਹਿਲਾਂ ਅਸੀਂ ਦੇਖਿਆ ਵੀ ਜਿਵੇਂ ਜਿਹੜੇ ਫਾਰਮਾਂ ਦੇ ਉੱਪਰ ਕੰਮ ਕਰਨ ਵਾਲੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸੀ, ਉਸੇ ਤਰ੍ਹਾਂ ਹੁਣ ਸਿਰਫ immigration ਦੀ ਸਖਤੀ ਇਸ ਵੇਲੇ ਟਰੱਕਿੰਗ ਦੇ ਉੱਪਰ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਵਿੱਚ ਇਹ ਜ਼ਰੂਰ ਇੱਕ ਰਾਹਤ ਦੀ ਖਬਰ ਇਸ ਨੂੰ ਹਲਕੀ ਜਿਹੀ ਮੰਨ ਸਕਦੇ ਹਾਂ, ਪਰ ਇਹ ਰਾਹਤ ਵੀ ਬਹੁਤੀ ਦੇਰ ਨਹੀਂ ਰਹਿੰਦੀ, ਕਿਉਂਕਿ ਪਲ ਦੇ ਵਿੱਚ ਇਸ ਦੇ ਉੱਪਰ ਕੋਈ ਨਵੀਂ ਜਿਹੜੀ ਹੈ ਉਹ ਅਪਡੇਟ ਸਾਹਮਣੇ ਆ ਜਾਂਦੀ ਹੈ। ਪਰ ਜਿਹੜੇ ਇਸ ਵੇਲੇ ਇਸ ਮੂਮੈਂਟ ਦੇ ਵਿੱਚ ਜਿਨ੍ਹਾਂ ਵੱਲੋਂ ਲੀਗਲ ਤਰੀਕਾ ਅਪਣਾਇਆ ਗਿਆ, ਉਹਨਾਂ ਵੱਲੋਂ ਲਗਾਤਾਰ ਇਹ ਪੱਖ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਹ ਸੱਚਾਈ ਵੀ ਹੈ ਕਿ ਵੱਡੇ ਪੱਧਰ ਦੇ ਉੱਪਰ ਜਿਹੜੇ ਇਮੀਗ੍ਰੈਂਟ ਭਾਈਚਾਰਾ, ਜੇਕਰ ਸਿਰਫ ਅਸੀਂ ਟਰੱਕਿੰਗ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਉਹਨਾਂ ਨੂੰ ਯੋਗਦਾਨ ਉਹਨਾਂ ਦਾ ਮੰਨਿਆ ਜਾ ਸਕਦਾ ਹੈ। ਬਹੁਤ ਸਾਰੇ ਜਿਹੜੇ ਪੰਜਾਬੀ ਨੇ, ਬਹੁਤ ਸਾਰੇ ਜਿਹੜੇ ਭਾਰਤੀ ਨੇ, ਜਿਹੜੇ ਉਹ ਇੱਥੇ ਇਮੀਗ੍ਰੈਂਟਸ ਜਿਹੜੇ ਨੇ, ਉਹਨਾਂ ਵੱਲੋਂ ਜਿਹੜੇ ਟਰੱਕ ਚਲਾਏ ਜਾਂਦੇ ਨੇ, ਬਹੁਤ ਸਾਰੇ ਓਨਰ ਆਪਰੇਟਰ ਨੇ, ਕਈਆਂ ਵੱਲੋਂ ਜਿਹੜੀ ਡਰਾਈਵਰੀ ਕੀਤੀ ਜਾਂਦੀ ਹੈ। ਸੋ 20% ਤੋਂ ਵੱਧ ਲੋਕ ਜਿਨ੍ਹਾਂ ਦੀ ਇਸ ਵੇਲੇ ਚਰਚਾ ਹੋ ਰਹੀ ਹੈ, ਉਹਨਾਂ ਦੇ ਵਿੱਚ ਜਿਹੜੇ ਕੈਲੀਫੋਰਨੀਆ ਦੇ ਵਿੱਚ ਜਿਹੜੇ ਸੀਡੀਐਲ ਹੋਲਡਰਸ ਨੇ, ਉਹ ਇਸ ਦੇ ਨਾਲ ਜੁੜਦੇ ਨੇ, ਪਰ ਜਦੋਂ ਉਹਨਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ, ਸੋ ਇਹ ਕਾਫੀ ਚੀਜ਼ਾਂ ਅੱਗੇ ਵਿਚਾਰਨ ਵਾਲੀਆਂ ਨੇ। ਤਾਂ ਟਰੱਕਿੰਗ ਜਿਹੜੀ ਇੰਡਸਟਰੀ ਹੈ, ਉਸ ਦੇ ਉੱਪਰ ਕਿੰਨਾ ਵੱਡਾ ਜਿਹੜਾ ਅਸਰ ਪੈ ਸਕਦਾ ਹੈ, ਕਿਉਂਕਿ ਇਹ ਵੀ ਸਾਰੇ ਜਾਣਦੇ ਨੇ ਵੀ ਇਸ ਵੇਲੇ ਜਿਹੜੀ ਡਰਾਈਵਰਾਂ ਦੀ ਭਾਰੀ ਕਮੀ ਹੈ, ਇਸ ਨੂੰ ਲੈ ਕੇ ਵੀ ਸਮੇਂ-ਸਮੇਂ ਦੇ ਉੱਪਰ ਜਿਹੜਾ ਹੈ ਚਰਚਾ ਹੁੰਦੀ ਰਹਿੰਦੀ ਹੈ। ਪਰ ਉਸਦੇ ਮਾਹੌਲ ਦੇ ਵਿੱਚ ਹੀ ਜਦੋਂ ਹੋਰ ਵੀ ਬਹੁਤ ਸਾਰੇ ਡਰਾਈਵਰ ਉਹਨਾਂ ਨੂੰ ਰਾਤੋਂ ਰਾਤ ਘਰ ਬਿਠਾ ਦਿੱਤਾ ਜਾਏਗਾ, ਤਾਂ ਫਿਰ ਇਹ ਇੰਡਸਟਰੀ ਕਿਵੇਂ ਕੰਮ ਕਰੇਗੀ? ਤੇ ਜਿੱਥੇ ਇਮੀਗ੍ਰੈਂਟਸ ਨੂੰ ਜੇਕਰ ਟਾਰਗੇਟ ਬਣਾਇਆ ਜਾਂਦਾ ਤੇ ਉਸ ਤੋਂ ਬਾਅਦ ਕੀ ਅਸਰ ਹੋਏਗਾ? ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਵਿਚਾਰਨ ਵਾਲੀਆਂ ਨੇ। ਸੋ ਉਮੀਦ ਤਾਂ ਇਹੀ ਕਰਦੇ ਹਾਂ ਵੀ ਕਿਸੇ ਤਰੀਕੇ ਦੀ ਜਿਹੜੀ ਰਾਹਤ ਦੀ ਖਬਰ ਆਉਣੀ ਚਾਹੀਦੀ ਹੈ, ਪਰ ਦੇਖ ਕੇ ਜਾਂ ਹਾਲਾਤਾਂ ਨੂੰ ਦੇਖ ਕੇ ਜਿਸ ਤਰ੍ਹਾਂ ਦੀ ਸਖਤੀ ਹੈ, ਕੁਝ ਵੀ ਕਹਿਣਾ ਬਹੁਤ ਜ਼ਿਆਦਾ ਸੌਖਾ ਨਹੀਂ ਹੋਏਗਾ ਇਸ ਦੇ ਉੱਪਰ ਵੀ ਕੋਈ ਖਬਰ ਚੰਗੀ ਆ ਸਕਦੀ ਹੈ ਜਾਂ ਨਹੀਂ। ਕਿਉਂਕਿ ਮਨਦੀਪ ਜੀ, ਯਾਦ ਹੋਵੇ ਜਦੋਂ ਆਪਾਂ ਇੱਕ ਖਬਰ ਸਾਂਝੀ ਕੀਤੀ ਸੀ, ਜਦੋਂ ਰਾਹਤ ਦੀ ਖਬਰ ਡਰਾਈਵਰਾਂ ਦੇ ਵਾਸਤੇ ਆਈ ਸੀ, ਪਰ ਦੂਜੇ ਦਿਨ ਹੀ ਜਿਹੜਾ ਉਸ ਦੇ ਉੱਪਰ ਪੌਜ਼ ਲਗਾ ਦਿੱਤਾ ਗਿਆ, ਜਦੋਂ ਕਹਿ ਦਿੱਤਾ ਗਿਆ ਸੀ ਵੀ ਜਿਹੜੇ ਨਾਨ ਡੋਮਿਸਾਈਲ ਸੀਡੀਐਲ ਰੱਦ ਨਹੀਂ ਹੋਣਗੇ, ਪਰ ਅਗਲੇ ਹੀ ਦਿਨ ਜਿਹੜਾ ਹੈ ਉਸ ਦੇ ਉੱਪਰ ਪੌਜ਼ ਲਗਾ ਦਿੱਤਾ ਗਿਆ ਸੀ। ਸੋ ਇੱਕ ਦਿਨ ਜੇਕਰ ਚੰਗੀ ਖਬਰ ਆਉਂਦੀ ਵੀ ਹੈ ਤਾਂ ਦੂਜੇ ਦਿਨ ਹੋਰ ਵੀ ਇਸ ਦੇ ਉੱਪਰ ਅਪਡੇਟ ਸਾਹਮਣੇ ਆ ਜਾਂਦੀ ਹੈ। ਸੋ ਦੇਖਦੇ ਹਾਂ ਵੀ ਹੁਣ ਇਸ ਸਾਲ ਦੇ ਵਿੱਚ ਕਿਸ ਤਰੀਕੇ ਦੀਆਂ ਜਿਹੜੀਆਂ immigration ਦੇ ਸੰਬੰਧ ਦੇ ਵਿੱਚ ਅਪਡੇਟ ਸਾਹਮਣੇ ਆਉਂਦੀਆਂ ਨੇ, ਕੀ ਰਾਹਤ ਮਿਲਦੀ ਹੈ ਜਾਂ ਫਿਰ ਪ੍ਰਸ਼ਾਸਨ ਦਾ ਸਿਰਫ ਇਸ ਦੇ ਵਿੱਚ ਹੀ ਧਿਆਨ ਰਹਿੰਦਾ। ਇਹ ਬਹੁਤ ਸਾਰੀਆਂ ਚੀਜ਼ਾਂ ਇਸ ਵੇਲੇ ਦੇਖਣ ਵਾਲੀਆਂ ਨੇ।
ਜੀ ਜੀ ਬਿਲਕੁਲ, ਕਾਫੀ ਕੁਝ ਚੱਲ ਰਿਹਾ। ਸੋ ਸਾਡੀ ਕੋਸ਼ਿਸ਼ ਹੈ ਕਿ ਜਿਵੇਂ ਪਿਛਲੇ ਸਾਲ ਅਸੀਂ ਸਾਰੀ ਅਪਡੇਟਸ ਪਹੁੰਚਾਉਂਦੇ ਰਹੇ ਹਾਂ ਦਰਸ਼ਕਾਂ ਤੱਕ, ਤੇ ਇਸ ਸਾਲ ਵੀ ਅਸੀਂ ਜਿਹੜਾ ਜੋ ਅਫਵਾਹਾਂ ਨੇ ਉਹਨਾਂ ਨੂੰ ਪਿੱਛੇ ਛੱਡ ਕੇ ਸਹੀ ਜਾਣਕਾਰੀ ਜਿਹੜੀ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ।
ਜੀ ਬਿਲਕੁਲ। ਮਨਦੀਪ ਜੀ, ਇੱਕ ਹੋਰ ਖਬਰ ਦੇ ਉੱਪਰ ਚਰਚਾ ਕਰ ਲੈਂਦੇ ਹਾਂ। ਇਸ ਵੇਲੇ ਚਾਹੇ ਅਸੀਂ ਦੇਖ ਰਹੇ ਹਾਂ ਵੀ ਬਾਰਡਰ ਦੇ ਉੱਪਰ ਕਾਫੀ ਜ਼ਿਆਦਾ ਸਖਤੀ ਹੈ, ਬਾਰਡਰ ਪਾਰ ਕਰਨਾ ਬਹੁਤ ਜ਼ਿਆਦਾ ਔਖਾ ਹੈ, ਪਰ ਫਿਰ ਵੀ ਬਹੁਤ ਸਾਰੇ ਲੋਕ ਇਸ ਤੋਂ ਜਿਹੜਾ ਹੈ ਉਹ ਸੇਧ ਨਹੀਂ ਲੈਂਦੇ। ਸੋ ਇਹ ਗੱਲ ਜਿਹੜੀ ਹੈ ਅਮਰੀਕਾ ਦੇ ਬਾਰਡਰ ਦੀ, ਅਸੀਂ ਇੱਧਰ ਵਾਲੇ ਪਾਸੇ ਦੀ ਨਹੀਂ ਕਰ ਰਹੇ, ਬਲਕਿ ਕੈਨੇਡਾ ਦੀ ਗੱਲ ਕਰ ਰਹੇ ਹਾਂ। ਉੱਥੇ ਬਾਰਡਰ ਪਾਰ ਕਰਨ ਦੀ ਕੋਸ਼ਿਸ਼ ਕਰਦੇ ਇੱਕ ਸ਼ਖਸ ਨੂੰ ਫੜਿਆ ਗਿਆ।
ਜੀ ਬਿਲਕੁਲ, ਬੇਸ਼ੱਕ ਟਰੰਪ ਤੁਹਾਡੇ ਜਿਹੜੇ ਆ ਉਹ ਸ਼ਿਕਾਇਤ ਤਾਂ ਕਰ ਰਹੇ ਕੈਨੇਡਾ ਨੂੰ ਵੀ ਬਾਰਡਰ ਬਹੁਤ ਅਨਸੇਫ ਆ, ਵੀ ਕੈਨੇਡਾ 'ਚੋਂ ਬਹੁਤ ਲੋਕ ਟੱਪ ਕੇ ਬਾਰਡਰ ਸਾਡੇ ਵਾਲੇ ਪਾਸੇ ਆ ਰਹੇ ਨੇ, ਪਰ ਜਦੋਂ ਦੇ ਉਹ ਰਾਸ਼ਟਰਪਤੀ ਬਣੇ ਨੇ ਤੇ ਮਾਮਲੇ ਉਲਟੇ ਹੋ ਗਏ ਨੇ। ਸੋ ਕੈਨੇਡਾ ਵਾਲੇ ਪਾਸੇ ਵੀ ਬਹੁਤ ਸਾਰੇ ਮਾਮਲੇ ਇਹੋ ਜਿਹੇ ਆ ਰਹੇ ਨੇ ਜਦੋਂ ਅਮਰੀਕਾ ਦੇ ਵਿੱਚੋਂ ਲੋਕ ਬਾਰਡਰ ਟੱਪ ਕੇ ਇੱਧਰਲੇ ਪਾਸੇ ਆ ਰਹੇ ਨੇ। ਸੋ ਇੱਦਾਂ ਦਾ ਇੱਕ ਮਾਮਲਾ ਹੁਣ ਆਇਆ ਇੰਦਰਪ੍ਰੀਤ ਜੀ, ਜੋ ਕਿ ਐਬਸਫੋਰਡ ਤੋਂ ਜੋ ਨਿਊ ਈਅਰ ਈਵ ਦੇ ਉੱਤੇ ਇੱਕ ਵਿਅਕਤੀ ਨੂੰ ਫੜਿਆ ਗਿਆ। ਹਾਲਾਂਕਿ ਪਿਛਲੇ ਦਿਨੀ ਇੱਕ ਖਬਰ ਜਿਹੜੀ ਉਹ ਦੱਬੀ ਰਹਿ ਗਈ ਸੀ, ਮੌਂਟਰੀਅਲ ਵਾਲੇ ਪਾਸੇ, ਕਿਊਬਕ ਵਾਲੇ ਪਾਸੇ ਇੱਕ 17 ਬੰਦਿਆਂ ਦਾ ਗਰੁੱਪ ਜਿਹੜਾ ਸੀ ਉਹ ਬਾਰਡਰ ਟੱਪਦਾ ਫੜ ਹੋਇਆ ਸੀਗਾ, ਜੋ ਕਿ ਹੈਤੀ ਮੂਲ ਦੇ ਵਿਅਕਤੀ ਜੋ ਦੱਸੇ ਜਾ ਰਹੇ ਸੀਗੇ। ਤੇ ਇਹ ਜਿਹੜੀ ਖਬਰ ਹੈ ਜੀ ਉਹ ਨਿਊ ਈਅਰ ਈਵ ਤੇ ਐਬਸਫੋਰਡ ਪੁਲਿਸ ਦੇ ਵੱਲੋਂ ਸਾਂਝੀ ਕੀਤੀ ਤੇ ਦੱਸਿਆ ਗਿਆ ਕਿ ਇੱਕ 48 ਸਾਲ ਦਾ ਵਿਅਕਤੀ ਜੋ ਕਿ ਬਾਰਡਰ ਟੱਪ ਕੇ ਆ ਰਿਹਾ ਸੀਗਾ ਅਮਰੀਕਾ ਤੋਂ ਕੈਨੇਡਾ ਵਾਲੇ ਪਾਸੇ, ਜਿਸ ਨੂੰ ਡਿਟੇਨ ਕੀਤਾ ਗਿਆ। ਸੋ ਪੁਲਿਸ ਨੇ ਦੱਸਿਆ ਜੀ, ਸਰਜੈਂਟ ਪਾਲ ਵਾਲਕਰ ਨੇ ਦੱਸਿਆ CTV ਨਾਲ ਗੱਲਬਾਤ ਕਰਦੇ ਆ, ਉਹ ਕਹਿੰਦੇ ਵੀ 10:20 ਮਿੰਟ ਤੇ ਜਿਹੜੀ ਉਹ 31 ਦਸੰਬਰ ਦੀ ਸ਼ਾਮ ਨੂੰ ਕਾਲ ਆਈ ਸੀ, ਉਹਨਾਂ ਨੂੰ ਸ਼ਿਕਾਇਤ ਆਈ ਸੀ ਵੀ ਕੁਝ ਬਾਰਡਰ ਦੇ ਨੇੜੇ ਹਲਚਲ ਦੇਖੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਉੱਥੇ ਗਏ, ਮੌਕੇ ਤੇ ਦੇਖਿਆ ਤਾਂ ਇੱਕ 48 ਸਾਲ ਦਾ ਵਿਅਕਤੀ ਜਿਹੜਾ ਸੀ ਉਹ ਬਾਰਡਰ ਟੱਪ ਕੇ ਇਲੀਗਲ ਤਰੀਕੇ ਨਾਲ ਕੈਨੇਡਾ ਵਿੱਚ ਦਾਖਲ ਹੋ ਰਿਹਾ ਸੀ। ਹਾਲਾਂਕਿ ਉਹ ਕਹਿੰਦੇ ਕਿ ਇਹਦੇ ਵਿੱਚ ਕੋਈ ਹੋਰ ਕਿਸੇ ਤਰੀਕੇ ਦੀ ਸਮਗਲਿੰਗ ਜਾਂ ਕੋਈ ਹੋਰ ਮਨਸ਼ਾ ਕੋਈ ਸ਼ਾਮਲ ਨਹੀਂ ਆ, ਉਹ ਸਿਰਫ ਇਹ ਇੱਕ immigration ਦਾ ਮਾਮਲਾ ਆ ਤੇ ਉਹ ਆਪਣੇ ਆਪ ਇਹ ਵਿਅਕਤੀ ਬਾਰਡਰ ਟੱਪ ਕੇ ਆ ਰਿਹਾ ਸੀ। ਸੋ ਇਸ ਕਰਕੇ ਉਹ ਕਹਿੰਦੇ ਵੀ ਕਿਸੇ ਹੋਰ ਤਰੀਕੇ ਦੀ ਕੋਈ ਕ੍ਰਿਮੀਨਲ ਐਕਟੀਵਿਟੀ ਇੱਥੇ ਸ਼ਾਮਲ ਨਹੀਂ। ਪਰ ਇਹ ਜਿਹੜੇ ਕੇਸ ਨੇ ਕਾਫੀ ਵਧੇ ਨੇ। ਹਾਲਾਂਕਿ ਐਬਸਫੋਰਡ ਨੇ ਆਪਣੇ ਬਾਰੇ ਜਾਣਕਾਰੀ ਦਿੰਦੇ ਦੱਸਿਆ ਕਿ ਉਹ ਕਹਿੰਦੇ ਕਿ ਇਹ ਕਿ ਨਵੇਂ ਨਿਊ ਈਅਰ ਈਵ ਤੇ ਉਹਨਾਂ ਨੂੰ ਤਕਰੀਬਨ 67 ਕੁ ਫਾਈਲਾਂ ਜਿਹੜੀਆਂ ਸੀ ਉਹ ਆਈਆਂ ਸੀ ਜਾਂ 67 ਕੰਪਲੇਂਟਾਂ ਆਈਆਂ ਸੀ, ਜਿਹਦੇ ਵਿੱਚ ਹੋਰ ਜਿਹੜੀਆਂ ਰੌਲੇ ਰੱਪੇ ਵਾਲੀਆਂ ਪਾਰਟੀਆਂ ਜਾਂ ਅਲਾਰਮਸ ਜਾਂ ਚੋਰੀ ਜਾਂ ਕੁਝ ਹੋਰ ਜਿਹੜੀਆਂ ਸੀ ਉਹ ਅਸਿਸਟ ਰਿਕੁਐਸਟ, ਜਿਹਦੇ ਵਿੱਚ ਸਹਾਇਤਾ ਦੀ ਮੰਗ ਕੀਤੀ ਜਾਂਦੀ ਹੈ ਐਮਰਜੈਂਸੀ, ਇਸ ਤਰੀਕੇ ਦੀਆਂ 67 ਜਿਹੜੀਆਂ ਉਹ ਫਾਈਲਾਂ ਉਹਨਾਂ ਕੋਲ ਹੈਗੀਆਂ ਨੇ। ਤੇ 2025 ਸੰਬੰਧੀ ਜਾਣਕਾਰੀ ਦੱਸਿਆ ਕਿ ਐਬਸਫੋਰਡ ਪੁਲਿਸ ਨੇ, ਜਿਹੜੇ ਐਬਸਫੋਰਡ ਪੁਲਿਸ ਦੇ ਆਫੀਸਰ ਨੇ, ਉਹਨਾਂ ਨੇ ਪੂਰੇ ਸਾਲ ਦੇ ਵਿੱਚ 56,000 ਜਿਹੜੀਆਂ ਫਾਈਲਾਂ ਆ ਉਹਨਾਂ ਦੇ ਉੱਤੇ ਕੰਮ ਕੀਤਾ ਜਾਂ ਕੰਮ ਕਰ ਰਹੇ ਨੇ ਜਾਂ ਉਹਨਾਂ ਨੂੰ ਪ੍ਰਾਪਤ ਹੋਈਆਂ ਨੇ। ਸੋ ਕਾਫੀ ਬਿਜ਼ੀ ਰਹੀ ਜੀ ਇਸ ਸਾਲ ਐਬਸਫੋਰਡ ਪੁਲਿਸ, ਤੇ ਆਖਰੀ ਦਿਨ ਵੀ ਜਿਹੜਾ ਉਹਨਾਂ ਨੂੰ ਰਾਤ ਨੂੰ ਕੁਝ ਚੰਦ ਘੰਟੇ ਮਿੰਟ ਪਹਿਲਾਂ ਵੀ ਇਹ ਕੇਸ ਉਹਨਾਂ ਕੋਲ ਆ ਗਿਆ, ਜਿੱਥੇ ਇੱਕ ਵਿਅਕਤੀ ਬਾਰਡਰ ਟੱਪ ਕੇ ਕੈਨੇਡਾ ਵਿੱਚ ਦਾਖਲ ਹੋ ਰਿਹਾ ਸੀਗਾ।
ਜੀ ਬਿਲਕੁਲ। ਸੋ ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦਾ ਦਿਨ ਦੋਹਾਂ ਦੇਸ਼ਾਂ ਤੋਂ ਸਾਹਮਣੇ ਆਈਆਂ, ਜਿਨ੍ਹਾਂ ਦੇ ਬਾਰੇ ਪ੍ਰੋਗਰਾਮ ਦੇ ਵਿੱਚ ਵਿਚਾਰ ਚਰਚਾ ਸਾਂਝੀ ਕੀਤੀ ਹੈ। ਬਾਕੀ ਅਪਡੇਟਸ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।